ਰਾਤ ਦੀਆਂ ਤਸਵੀਰਾਂ ਨੇ, ਰਾਤ ਵੇਲੇ ਬੱਸ ਅੱਡੇ ਦੀਆਂ ਤਸਵੀਰਾਂ। ਦੱਸ ਦਈਏ ਕਿ ਛੋਟੇ ਛੋਟੇ ਬੱਚੇ, ਇਹ 10-12 ਸਾਲ ਦੀ ਏਜ ਦੇ ਬੱਚੇ ਜੋ ਹੈ ਰਾਤ 8-9 ਵਜੇ ਤੱਕ ਬੱਸ ਅੱਡਿਆਂ ਵਿੱਚ, ਦੁਕਾਨਾਂ ਤੇ ਔਰ ਕਾਰ ਟੈਕਸੀ ਸਟੈਂਡਾਂ ਦੇ ਕੋਲ ਅਕਸਰ ਹੀ ਇੱਥੇ ਘੁੰਮਦੇ ਪਾਏ ਜਾਂਦੇ ਔਰ ਲਗਾਤਾਰ ਭੀਖ ਜਿਹੜੀ ਆ ਇਸ ਤਰ੍ਹਾਂ ਮੰਗੀ ਜਾਂਦੀ ਆ। ਤਾਂ ਗੱਲ ਕਰੀਏ ਅਸੀਂ, ਇਹ ਛੋਟੇ ਜਿਹੇ ਸ਼ਹਿਰ ਦੇ ਵਿੱਚ ਅਕਸਰ ਹੀ ਬਹੁਤ ਸਾਰੇ ਭਿਖਾਰੀਆਂ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ। ਦੁਕਾਨਦਾਰੀਆਂ ਵਾਸਤੇ ਬਹੁਤ ਮੁਸ਼ਕਿਲ ਹੋਈ ਪਈ ਆ, ਆਉਣ ਜਾਣ ਵਾਲੇ ਲੋਕਾਂ ਵਾਸਤੇ ਬਹੁਤ ਮੁਸ਼ਕਿਲ ਹੈ। ਕੋਈ ਆਪਣਾ ਬੱਚਾ ਸੁੰਨਾ ਨਹੀਂ ਛੱਡ ਕੇ ਅਦਰ ਅਦਰ ਸਾਈਡ ਤੇ ਜਾ ਸਕਦਾ। ਜੇ ਕਿਸੇ ਨੂੰ ਕਦੇ ਬਾਥਰੂਮ ਜਾਣਾ ਪੈ ਜਾਏ ਜਾਂ ਕਿਸੇ ਨੂੰ ਕਦੇ ਕਿਸੇ ਦੁਕਾਨ ਤੇ ਜਾਣਾ ਪੈ ਜਾਏ ਤੇ ਆਪਣਾ ਬੱਚਾ ਜੋ ਹੈ ਉਹ ਬੱਸ ਦੀ ਸੀਟ ਤੇ ਬਿਠਾ ਕੇ ਨਹੀਂ ਜਾ ਸਕਦੇ, ਕਿਉਂਕਿ ਅਣਜਾਣ ਲੋਕ ਬਹੁਤ ਜ਼ਿਆਦਾ ਹੋ ਗਏ ਆ। ਬਹੁਤ ਜ਼ਿਆਦਾ ਅਣਜਾਣ ਲੋਕ ਸ਼ਹਿਰਾਂ ਦੇ ਵਿੱਚ ਭਿਖਾਰੀ ਭੇਸ ਹੈ ਔਰ ਇਹ ਛੋਟੇ ਛੋਟੇ ਬੱਚੇ ਆ ਔਰ ਬਹੁਤ ਸਾਰੀਆਂ ਘਟਨਾਵਾਂ ਕਈ ਵਾਰ ਸਾਹਮਣੇ ਆ ਚੁੱਕੀਆਂ ਕਿ ਇਹ ਖੁਦ ਹੀ ਬੱਸਾਂ ਨਾਲ ਤੇ ਟੈਕਸੀਆਂ ਨਾਲ ਤੇ ਆਉਣ ਜਾਣ ਵਾਲੀਆਂ ਰਾਹਗੀਰਾਂ ਦੀਆਂ ਕਾਰਾਂ ਨਾਲ ਟਕਰਾਉਂਦੇ ਆ। ਤਾਂ ਕਈ ਵਾਰ ਇਹ ਹਾਦਸੇ ਅੱਗੇ ਸਾਹਮਣੇ ਆ ਗਏ ਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਦੀਨਾਨਗਰ ਦੇ ਵਿੱਚ ਬਹੁਤ ਜ਼ਿਆਦਾ ਭਰਮਾਰ ਹੈ। ਬਹੁਤ ਸਾਰੀਆਂ ਦੁਕਾਨਦਾਰੀਆਂ ਇਹਨਾਂ ਤੋਂ ਪਰੇਸ਼ਾਨ ਨੇ, ਬਹੁਤ ਸਾਰੇ ਲੋਕ ਇਹਨਾਂ ਤੋਂ ਪਰੇਸ਼ਾਨ ਹੈ। ਤਾਂ ਕਿੰਨਾ ਸਮਾਂ ਹੋਰ ਇਹ ਪਰੇਸ਼ਾਨੀ ਇਸੇ ਤਰ੍ਹਾਂ ਚੱਲਦੀ ਰਹੇਗੀ? ਔਰ ਮੁੱਖ ਮੰਤਰੀ ਸਾਹਿਬ ਨੇ ਇੱਕ ਕਦਮ ਉਠਾਇਆ ਸੀ ਕਿ ਇਹ ਜੋ ਭਿਖਾਰੀ ਆ, ਇਹ ਬੱਚੇ ਆ, ਇਹ ਕੌਣ ਆ ਬੱਚੇ, ਕਿੱਥੋਂ ਆਏ ਆ, ਇਹਦੇ ਬਾਰੇ ਇੱਕ ਵਧੀਆ ਸਰਚ ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਚਿਲਡਰਨ ਹੋਮ ਵਿੱਚ ਭੇਜਿਆ ਜਾਵੇ। ਕਈ ਤਰ੍ਹਾਂ ਦੀਆਂ ਟੈਕਨੀਕਾਂ ਲੈ ਕੇ ਤਾਂ ਨਵੀਂ ਸਰਕਾਰ ਜਿਹੜੀ ਬਦਲਾਅ ਵਾਲੀ ਉਹ ਚੱਲੀ ਸੀ, ਲੇਕਿਨ ਨਵੇਂ ਨਵੇਂ ਕੋਈ ਹੋਰ ਕੰਮ ਪੈ ਜਾਂਦੇ ਆ, ਫਿਰ ਇਸ ਨੂੰ ਪਿੱਛੇ ਛੱਡਿਆ ਜਾਂਦਾ। ਤਾਂ ਹੁਣ ਇਹਦੇ ਬਾਰੇ ਆਮ ਸ਼ਹਿਰਾਂ ਦੇ ਵਿੱਚ ਲੋਕ ਇੰਨੇ ਕੁ ਪਰੇਸ਼ਾਨ ਨੇ ਕਿ ਕਹਿਣਾ ਵੀ ਮੁਸ਼ਕਿਲ ਹੋ ਰਿਹਾ ਕਿ ਕਿਹੜੇ ਸ਼ਹਿਰ ਵਿੱਚ ਭਿਖਾਰੀ ਨਹੀਂ, ਕਿਹੜੇ ਸ਼ਹਿਰਾਂ ਵਿੱਚ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ, ਜਿਨ੍ਹਾਂ ਦਾ ਆਪਣਾ ਭਵਿੱਖ ਉਸਾਰਨ ਦੀ ਉਮਰ ਹੈ, ਔਰ ਇਹਨਾਂ ਬੱਚਿਆਂ ਨੇ ਲਗਾਤਾਰ ਭੀਖ ਵੱਲ ਹੀ ਇਹਨਾਂ ਨੂੰ ਤੋਰਿਆ ਜਾ ਰਿਹਾ। ਤੋਰ ਕੌਣ ਰਿਹਾ, ਬੱਚੇ ਕਿਹਨਾਂ ਦੇ ਆ, ਇਹਨਾਂ ਦੇ ਪੇਰੈਂਟਸ ਕਿੱਥੇ ਆ, ਕੋਈ ਵੀ ਜਾਣਕਾਰੀ ਨਹੀਂ। ਜਦੋਂ ਇਹ ਨੰਗੇ ਪੈਰ, ਸਰਦੀਆਂ ਹੋਣ, ਗਰਮੀਆਂ ਹੋਣ, ਨੰਗੇ ਪੈਰ ਭੀਖ ਮੰਗਦੇ ਆ, ਤਾਂ ਉਸ ਵੇਲੇ ਤਰਸ ਆਉਂਦਾ ਕਿ ਸਰਕਾਰਾਂ ਇਹਨਾਂ ਵੱਲ ਕਿਉਂ ਨਹੀਂ ਸੋਚਦੀਆਂ, ਕਿਉਂ ਇਹਨਾਂ ਵੱਲ ਨਹੀਂ ਵੇਖਦੀਆਂ। ਔਰ ਲਗਾਤਾਰ ਇਹ ਮੁਸ਼ਕਿਲਾਂ ਜਿਹੜੀਆਂ ਇਹਨਾਂ ਬੱਚਿਆਂ ਵਾਸਤੇ ਵੀ ਵਧਦੀਆਂ ਜਾ ਰਹੀਆਂ ਔਰ ਆਮ ਪਬਲਿਕ ਵਾਸਤੇ ਬਹੁਤ ਵੱਡੀਆਂ ਮੁਸ਼ਕਿਲਾਂ ਕਿ ਕਈ ਵਾਰੀ ਫੋਨ ਕਿਤੇ ਰਹਿ ਜਾਂਦਾ ਤਾਂ ਉਹ ਵੀ ਗਾਇਬ ਹੋ ਜਾਂਦਾ, ਪਰਸ ਨਹੀਂ ਕਿਤੇ ਰੱਖ ਸਕਦੇ। ਤਾਂ ਕਿੰਨੀਆਂ ਘਟਨਾਵਾਂ ਦੇ ਵਿੱਚ ਇਹ ਬੱਚੇ ਵੀ, ਕਈ ਵਾਰ ਘਟਨਾਵਾਂ ਜਿਹੜੀਆਂ ਨਾ ਬੱਚਿਆਂ ਨਾਲ ਵੀ ਵਾਪਰ ਜਾਂਦੀਆਂ, ਕਈ ਇਨਸੀਡੈਂਟ, ਕਈ ਐਕਸੀਡੈਂਟ ਉਹਦੇ ਵਿੱਚ ਇਹ ਬੱਚੇ ਜਿਹੜੇ ਆ ਉਹ ਆ ਗਏ ਆ। ਤਾਂ ਇਹਨਾਂ ਤਸਵੀਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਦੇ ਇਹ ਦੀਨਾਨਗਰ ਸ਼ਹਿਰ ਵਿੱਚੋਂ ਇਹ ਭਿਖਾਰੀ ਖਤਮ ਹੋਣਗੇ? ਕਦੇ ਜ਼ਿਲ੍ਹਾ ਗੁਰਦਾਸਪੁਰ ਵਿੱਚੋਂ ਇਹ ਭਿਖਾਰੀ, ਇਹ ਬੱਚੇ ਵਧੀਆ ਜ਼ਿੰਦਗੀ ਜਿਉਣ ਲਈ ਇਸ ਕਦਮ ਤੋਂ ਪਿੱਛੇ ਹੋਣਗੇ? ਕੋਈ ਜਾਣਕਾਰੀ ਤੁਹਾਡੇ ਕੋਲ ਹੋਵੇ ਤਾਂ ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।